ਸਚੂ ਸਿਟੀ ਟੂ ਗਰਮੀਤ ਸਿੰਘ ਐਸ ਐਚਓ ਕੋਲ ਇਨਫੋਰਮੇਸ਼ਨ ਆਈ ਕਿ ਇੱਕ ਗੱਡੀ ਨੰਬਰ DL10CA8029 골ਡਨ ਕਲਰ ਦੀ ਹੈ ਜਿਸ ਨੂੰ ਸੁਦੀਰ ਕੁਮਾਰ ਪੁੱਤਰ ਰਮੇਸ਼ ਚੰਦ ਇਹ ਬਰੇਲੀ ਦਾ ਰਹਿਣਾ ਹੈ ਇਹਦੇ ਨਾਲ ਤਿੰਨ ਹੋਰ ਬੰਦੇ ਨੇ ਸੌਰਵ ਪੁੱਤਰ ਨਰੇਸ਼, ਰੋਸ਼ਨ ਲਾਲ ਪੁੱਤਰ ਮੁਖ ਮੁਲਖਰਾਜ ਇਹ ਆਪਣੇ ਪਾਇਲ ਦਾ ਹੈਗਾ ਇੱਕ ਮਨਪ੍ਰੀਤ ਪੁੱਤਰ ਬਲਵੀਰ ਸਿੰਘ ਹੈ ਪੀਰਖਾਨਾ ਰੋਡ ਰਵੀਦਾਸ ਮੰਦਰ ਦੇ ਕੋਲ ਹੈ ਇਹ ਇਥੋਂ ਦਾ ਇੱਕ ਬੰਦਾ ਖੰਨੇ ਦਾ ਚਾਰੋਂ ਬੰਦੇ ਵੀ ਭਾਰੀ ਮਾਤਰਾ ਵਿੱਚ ਫੀਮ ਲੈ ਕੇ ਮਿਲਟਰੀ ਗਰਾਊਂਡ ਕੋਲ ਅੰलो ਚੌਕ ਕੋਲ ਆ ਰਹੇ ਨੇ ਤੇ ਇਮੀਡੀਏਟਲੀ ਗੁਰਮੀਤ ਸਿੰਘ ਨੇ ਸੰਬੰਧੀ ਅਫੇਅਰ ਨੰਬਰ 94 ਦਰਜ ਕੀਤੀ ਤੇ ਜਾ ਕੇ ਜਦੋਂ ਗੱਡੀ ਦੀ ਤਲਾਸ਼ੀ ਲਈ ਮੇਰੀ ਹਾਜ਼ਰੀ ਵਿੱਚ ਤਾਂ 3 ਕਿਲੋ ਫੀਮ ਬਰਾਮਦ ਹੋਈ ਆ ਇਹਨਾਂ ਤੇ ਪਹਿਲਾਂ ਵੀ ਇੱਕ ਦੋ ਦੋ ਪਰਚੇ ਦਰਜ ਨੇ ਦੇ ਉਤੋਂ ਬਰੇਲੀ ਤੋਂ ਲਿਆ ਕੇ ਇਹਨਾਂ ਸੋਚਿਆ ਵੀ ਇਲੈਕਸ਼ਨ ਚ ਚੈਕਿੰਗ ਘੱਟ ਹੋਊਗੀ ਇਸ ਕਰਕੇ ਵੀ ਅਸੀਂ ਲਿਆ ਕੇ ਵੇਚ ਸਕੀਏ ਤਦ ਨਾਲ ਕਿ ਇਹਨਾਂ ਨੂੰ ਇਨਫੋਰਮੇਸ਼ਨ ਮਿਲ ਗਈ ਤੇ ਇਹਨਾਂ ਨੇ 3 ਕਿਲੋ ਫੀਮ ਬਰਾਮਦ ਕੀਤੀ ਹੈ ਸਰ ਹੋਰ ਵੀ ਕਿ ਬਰਾਮਦ ਇਹਨਾਂ ਤੋਂ 1 ਲੱਖ ਰੁਪਇਆ ਜਿਹੜੀ ਹੈਗੀ ਡਰੱਗ ਮਨੀ ਰਿਕਵਰ ਹੋਈ ਆ ਇਹ ਤੁਹਾਨੂੰ ਦਿਖਾ ਰਣੇ ਆਹ ਲੱਖ ਰੁਪਇਆ ਜਿਹੜੀ ਹੈਗੀ ਹੈ ਇਹ ਡਰੱਗ ਮਨੀ ਇਹਨਾਂ ਤੋਂ ਰਿਕਵਰ ਕਰਾਈ ਆ 3 ਕਿਲੋ ਫੀਮ ਸੀਗੀ ਹੋਰ ਵੀ ਸ਼ਾਇਦ ਸਾਨੂੰ ਬਰਾਮਦ ਕੀ ਹੋ ਸਕੇ ਅਸੀਂ ਦੋ ਦਿਨ ਦਾ ਇਹਦਾ ਪੁਲਿਸ ਬੰਦ ਲਿਆ ਸਰ ਕਿ ਦੱਸੇ ਜੇ ਇਹਨਾਂ ਦੀ ਕਾਨੂੰਨ ਸਮਾਈ ਕਰਨੀ ਸੀ ਉਹ ਅਸੀਂ ਵੈਰੀਫਾਈ ਕਰਦੇ ਦੋ ਬੰਦੇ ਤਾਂ ਇੱਥੋਂ ਦੇ ਆ ਜਿਹੜੇ ਜਿਹਨਾਂ ਨੇ ਲੈਣੀ ਸੀਗੀ ਇਹ ਇਕੱਠੇ ਚਾਰੋਂ ਨਾਲ ਆਏ ਸੀਗੇ ਦੋ ਬਰੇਲੀ ਦੇ ਹੈਗੇ ਨੇ ਦੋ ਆਪਣੇ ਖੰਨੇ ਦੇ ਹੈਗੇ ਨੇ ਇੱਕ ਪਾਇਲ ਦਾ ਇੱਕ ਖੰਨੇ ਦਾ ਐਸਚੋ ਸਿਟੀ 2 ਗਰਮੀਤ ਸਿੰਘ ਐਸਚੋ ਕੋਲ ਇਨਫੋਰਮੇਸ਼ਨ ਆਈ ਕਿ ਇੱਕ ਗੱਡੀ ਨੰਬਰ DL10CA8029 골ਡਨ ਕਲਰ ਦੀ ਹੈ ਜਿਸ ਨੂੰ ਸੁਦੀਰ ਕੁਮਾਰ ਪੁੱਤਰ ਰਮੇਸ਼ ਚੰਦ ਇਹ ਬਰੇਲੀ ਦਾ ਰਹਿਣਾ ਹੈ ਇਹਦੇ ਨਾਲ ਤਿੰਨ ਹੋਰ ਬੰਦੇ ਨੇ ਸੌਰਵ ਪੁੱਤਰ ਨਰੇਸ਼ ਰੋਸ਼ਨ ਲਾਲ ਪੁੱਤਰ ਮੁਖ ਮੁਲਖਰਾਜ ਇਹ ਆਪਣੇ ਪਾਇਲ ਦਾ ਹੈਗਾ ਇੱਕ ਮਨਪ੍ਰੀਤ ਪੁੱਤਰ ਬਲਵੀਰ ਸਿੰਘ ਹੈ ਪੀਰਖਾਨਾ ਰੋਡ ਰਵੀਦਾਸ ਮੰਦਰ ਦੇ ਕੋਲ ਇਹ ਇਥੋਂ ਦਾ ਇੱਕ ਬੰਦਾ ਖੰਨੇ ਦਾ ਚਾਰੋਂ ਬੰਦੇ ਵੀ ਭਾਰੀ ਮਾਤਰਾ ਵਿੱਚ ਫੀਮ ਲੈ ਕੇ ਮਿਲਟਰੀ ਗਰਾਊਂਡ ਕੋਲ ਅੰलो ਚੌਕ ਕੋਲ ਆ ਰਹੇ ਨੇ ਤੇ ਇਮੀਡੀਏਟਲੀ ਗੁਰਮੀਤ ਸਿੰਘ ਨੇ ਸੰਬੰਧੀ ਅਫੇਅਰ ਨੰਬਰ 94 ਦਰਜ ਕੀਤੀ ਤੇ ਜਾ ਕੇ ਜਦੋਂ ਗੱਡੀ ਦੀ ਤਲਾਸ਼ੀ ਲਈ ਮੇਰੀ ਹਾਜ਼ਰੀ ਵਿੱਚ ਤਾਂ 3 ਕਿਲੋ ਫੀਮ ਬਰਾਮਦ ਹੋਈ ਆ ਇਹਨਾਂ ਤੇ ਪਹਿਲਾਂ ਵੀ ਇੱਕ ਦੋ ਦੋ ਪਰਚੇ ਦਰਜ ਨੇ ਦੇ ਉਤੋਂ ਬਰੇਲੀ ਤੋਂ ਲਿਆ ਕੇ ਇਹਨਾਂ ਸੋਚਿਆ ਵੀ ਇਲੈਕਸ਼ਨ ਚ ਚੈਕਿੰਗ ਘੱਟ ਹੋਊਗੀ ਇਸ ਕਰਕੇ ਵੀ ਅਸੀਂ ਲਿਆ ਕੇ ਵੇਚਾ ਕੀਏ ਤੇ ਨਕ ਇਹਨਾਂ ਨੂੰ ਇਨਫੋਰਮੇਸ਼ਨ ਮਿਲ ਗਈ ਤੇ ਇਹਨਾਂ ਨੇ 3 ਕਿਲੋ ਫੀਵ ਬਰਾਮਦ ਕੀਤੀ ਹੈ ਸਿਰਫ ਹੋ ਗਈ ਕਿਸ ਤਰ੍ਹਾਂ ਦੇ ਇਹਨਾਂ ਤੋਂ 1 ਲੱਖ ਰੁਪਇਆ ਜਿਹੜੀ ਹੈਗੀ ਡਰਗ ਮਨੀ ਰਿਕਵਰ ਹੋਈ ਆ ਇਹ ਤੁਹਾਨੂੰ ਦਿਖਾ ਰਣੇ ਆਹ ਲੱਖ ਰੁਪਇਆ ਜਿਹੜੀ ਹੈਗੀ ਇਹ ਡਰਗ ਮਨੀ ਇਹਨਾਂ ਤੋਂ ਰਿਕਵਰ ਕਰਾਈ ਆ ਤਣਕੇ ਲੋ ਫੀਸ ਦੀ ਹੋਰ ਵੀ ਸ਼ਾਇਦ ਸਾਨੂੰ ਬਰਾਮਦਗੀ ਹੋ ਸਕੇ ਅਸੀਂ ਦੋ ਦਿਨ ਦਾ ਇਹਦਾ ਪੁਲਿਸ ਬਣ ਲਿਆ ਅੱਗੇ ਦੱਸਿਆ ਜੇ ਨਾਲ ਇਹਨੂੰ ਸਮਝਾਈ ਕਰਨੀ ਸੀ ਉਹ ਅਸੀਂ ਵੈਰੀਫਾਈ ਕਰਦੇ ਦੋ ਬੰਦੇ ਤਾਂ ਇੱਥੋਂ ਦੇ ਆ ਜਿਹੜੇ ਜਿਹਨਾਂ ਨੇ ਲੈਣੀ ਸੀਗੀ ਇਹ ਇਕੱਠੇ ਚਾਰੋਂ ਨਾਲ ਆਏ ਸੀਗੇ ਦੋ ਬਰੇਲੀ ਦੇ ਹੈਗੇ ਨੇ ਦੋ ਆਪਣੇ ਖੰਨੇ ਦੇ ਹੈਗੇ ਨੇ ਇੱਕ ਪਾਇਲ ਦਾ ਇੱਕ ਖੰਨੇ ਦਾ ਐਸਐਚਓ ਸਿਟੀ 2 ਗਰਮੀਤ ਸਿੰਘ ਐਸਐਚਓ ਕੋਲ ਇਨਫੋਰਮੇਸ਼ਨ ਆਈ ਕਿ ਇੱਕ ਗੱਡੀ ਨੰਬਰ DL10CA8029 골ਡਨ ਕਲਰ ਦੀ ਹੈ ਜਿਸ ਨੂੰ ਸੁਦੀਰ ਕੁਮਾਰ ਪੁੱਤਰ ਰਮੇਸ਼ ਚੰਦ ਇਹ ਬਰੇਲੀ ਦਾ ਰਹਿਣਾ ਹੈ ਇਹਦੇ ਨਾਲ ਤਿੰਨ ਹੋਰ ਬੰਦੇ ਨੇ ਸੌਰਵ ਪੁੱਤਰ ਨਰੇਸ਼, ਰੋਸ਼ਨ ਲਾਲ ਪੁੱਤਰ ਮੁਖ ਮੁਲਖਰਾਜ ਇਹ ਆਪਣੇ ਪਾਈਲ ਦਾ ਹੈਗਾ ਇੱਕ ਮਨਪ੍ਰੀਤ ਪੁੱਤਰ ਬਲਵੀਰ ਸਿੰਘ ਹੈ ਪੀਰਖਾਨਾ ਰੋਡ ਰਵੀਦਾਸ ਮੰਦਰ ਦੇ ਕੋਲ ਹੈ ਇਹ ਇਥੋਂ ਦਾ ਇੱਕ ਬੰਦਾ ਖੰਨੇ ਦਾ ਚਾਰੋਂ ਬੰਦੇ ਵੀ ਭਾਰੀ ਮਾਤਰਾ ਜਫੀਮ ਲੈ ਕੇ ਮਿਲਟਰੀ ਗਰਾਊਂਡ ਕੋਲ ਅੰਗਲੋ ਚੌਕ ਕੋਲ ਆ ਰਹੇ ਨੇ ਤੇ ਇਮੀਡੀਏਟਲੀ ਗੁਰਮੀਤ ਸਿੰਘ ਨੇ ਸਬੰਧੀ ਆਪਣੇ ਨੰਬਰ 94 ਦਰਜ ਕੀਤੀ ਤੋ ਜਾ ਕੇ ਜਦੋਂ ਗੱਡੀ ਦੀ ਤਲਾਸ਼ੀ ਲਈ ਮੇਰੀ ਹਾਜ਼ਰੀ ਵਿੱਚ ਤਾਂ 3 ਕਿਲੋ ਫੀਮ ਬਰਾਮਦ ਹੋਈ ਆ ਇਹਨਾਂ ਤੇ ਪਹਿਲਾਂ ਵੀ 1-2-2 ਪਰਚੇ ਦਰਜ ਨੇ ਦੇ ਉੱਥੋਂ ਬਰੇਲੀ ਤੋਂ ਲਿਆ ਕੇ ਇਹਨਾਂ ਸੋਚਿਆ ਵੀ ਇਲੈਕਸ਼ਨ ਚ ਚੈਕਿੰਗ ਘੱਟ ਹੋਊਗੀ ਇਸ ਕਰਕੇ ਵੀ ਅਸੀਂ ਲਿਆ ਕੇ ਵੇਚ ਸਕੀਏ ਪਰ ਨੱਕ ਇਹਨਾਂ ਨੂੰ ਇਨਫੋਰਮੇਸ਼ਨ ਮਿਲ ਗਈ ਤੇ ਇਹਨਾਂ ਨੇ 3 ਕਿਲੋ ਫੀਮ ਬਰਾਮਦ ਕੀਤੀ ਆ ਸਰ ਹੋਰ ਵੀ ਕਿ ਬਰਾਮਦ ਇਹਨਾਂ ਤੋਂ 1 ਲੱਖ ਰੁਪਈਆ ਜਿਹੜੀ ਹੈਗੀ ਡਰੱਗ ਮਨੀ ਰਿਕਵਰ ਹੋਈ ਆ ਇਹ ਤੋਂ ਦੁਹਾਰ ਨਹੀਂ ਆ ਲੱਖ ਰੁਪਿਆ ਜਿਹੜੀ ਹੈਗੀ ਹੈ ਇਹ ਡਰਗ ਮੇਣੀ ਇਹਨਾਂ ਤੋਂ ਰਿਕਵਰ ਕਰਾਈ ਹੈ 3 ਕਿਲੋ ਫੀਸ ਸੀਗੀ ਹੋਰ ਵੀ ਸ਼ਾਇਦ ਸਾਨੂੰ ਬਰਾਮਦ ਕੀ ਹੋ ਸਕੇ ਅਸੀਂ ਦੋ ਦਿਨ ਦਾ ਇਹਦਾ ਪੁਲਿਸ ਬਣ ਲਿਆ ਅੱਗੇ ਦੱਸੇ ਜਿਹਨਾਂ ਨੇ ਇਹ ਸਪਲਾਈ ਕਰਨੀ ਸੀ ਉਹ ਅਸੀਂ ਵੈਰੀਫਾਈ ਕਰਦੇ ਦੋ ਬੰਦੇ ਤਾਂ ਇੱਥੋਂ ਦੇ ਆ ਜਿਹੜੇ ਜਿਹਨਾਂ ਨੇ ਲੈਣੀ ਸੀਗੀ ਇਹ ਇਕੱਠੇ ਚਾਰੋਂ ਨਾਲ ਆਏ ਸੀਗੇ ਦੋ ਬਰੇਲੀ ਦੇ ਹੈਗੇ ਨੇ ਦੋ ਆਪਣੇ ਖੰਨੇ ਦੇ ਹੈਗੇ ਨੇ ਇੱਕ ਪਾਇਲ ਦਾ ਇੱਕ ਖੰਨੇ ਦਾ